तो मैंने सोचा कि मैं माथा टेक आती हूँ गुरुद्वारा और अ, जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं।
ਅੱਜ ਸਵੇਰ ਦਾ ਹੀ ਸੋਸ਼ਲ ਮੀਡੀਆ ਉੱਪਰ ਇੱਕ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਯੋਗਾ ਡੇ ਵਾਲੇ ਦਿਨ ਇੱਕ ਕੁੜੀ ਵੱਲੋਂ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਯੋਗਾ ਕੀਤਾ ਜਾਂਦਾ ਹੈ। ਉਸ ਕੁੜੀ ਵੱਲੋਂ ਯੋਗਾ ਕਰਦੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਪਰ ਪਾਈਆਂ ਜਾਂਦੀਆਂ ਹਨ। ਜਦੋਂ ਉਹ ਤਸਵੀਰਾਂ ਵਾਇਰਲ ਹੁੰਦੀਆਂ ਹਨ ਤਾਂ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਤੋਂ ਤੁਰੰਤ ਬਾਅਦ ਐਸਜੀਪੀਸੀ ਵੱਲੋਂ ਉਸ ਕੁੜੀ ਉੱਤੇ ਕਾਰਵਾਈ ਕਰਵਾਈ ਗਈ ਹੈ ਅਤੇ ਐਸਜੀਪੀਸੀ ਦੇ ਤਿੰਨ ਮੁਲਾਜ਼ਮਾਂ ਨੂੰ ਵੀ ਇਸ ਵਕਤ ਸਸਪੈਂਡ ਕਰ ਦਿੱਤਾ ਹੈ। ਐਸਜੀਪੀਸੀ ਦਾ ਕਹਿਣਾ ਹੈ, ਇਹ ਕੁੜੀ ਲਗਾਤਾਰ ਇੱਕ ਘੰਟਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਘੁੰਮਦੀ ਰਹੀ, ਪਰ ਇਸ ਵੱਲੋਂ ਕਿਤੇ ਵੀ ਨਤਮਸਤਕ ਨਹੀਂ ਹੋਇਆ ਗਿਆ। ਐਸਜੀਪੀਸੀ ਨੇ ਤੁਰੰਤ ਇਸ ਕੁੜੀ ਦੇ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੋਂ ਤੁਰੰਤ ਬਾਅਦ ਇਸ ਕੁੜੀ ਦੀ ਵੀ ਇੱਕ ਮਾਫੀ ਮੰਗਦੀ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਆ ਜਾਂਦੀ ਹੈ। ਇਹ ਸਾਰਾ ਘਟਨਾਕ੍ਰਮ ਕੁਝ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕੋਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕੁੜੀ ਦੀਆਂ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਵੱਡੇ ਸਵਾਲ ਐਸਜੀਪੀਸੀ ਦੇ ਉੱਪਰ ਉੱਠਦੇ ਹਨ, ਕਿਉਂਕਿ ਐਸਜੀਪੀਸੀ ਉਸ ਜਗ੍ਹਾ ਦੀ ਜਵਾਬਦੇਹ ਹੈ। ਅੱਜ ਸਿੱਖ ਸੰਗਤ ਵੱਲੋਂ ਐਸਜੀਪੀਸੀ ਨੂੰ ਪੁੱਛਿਆ ਜਾ ਰਿਹਾ ਹੈ, ਤੁਹਾਡੀ ਟਾਸਕ ਫੋਰਸ ਕਿੱਥੇ ਸੀ ਜਦੋਂ ਇਹ ਕੁੜੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰ ਰਹੀ ਸੀ? ਤੁਹਾਡੀ ਟਾਸਕ ਫੋਰਸ ਕਿੱਥੇ ਮੌਜੂਦ ਸੀ? ਕਿਉਂਕਿ ਜਦੋਂ ਕੋਈ ਸਿੱਖ ਛੋਟੀ ਜਿਹੀ ਵੀ ਗਲਤੀ ਕਰਦਾ ਹੈ ਤਾਂ ਤੁਹਾਡੇ ਬਰਛਿਆਂ ਦੇ ਨਾਲ ਲੈਸ ਕਰਮਚਾਰੀ ਉਸ ਦਾ ਰੱਜ ਕੇ ਕੁਟਾਪਾ ਕਰਦੇ ਹਨ। ਤੁਹਾਨੂੰ ਸੁਣਾਉਂਦੇ ਹਾਂ ਇਸ ਕੁੜੀ ਵੱਲੋਂ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਮਾਫੀ ਮੰਗੀ ਹੈ। ਮਾਫੀ ਵੀ ਕੁਝ ਇਸ ਤਰ੍ਹਾਂ ਲੱਗਦੀ ਹੈ ਜਿੱਦਾਂ ਇੱਕ ਨਾਟਕੀ ਘਟਨਾਕ੍ਰਮ ਦੇ ਤਹਿਤ ਮੰਗੀ ਜਾ ਰਹੀ ਹੈ। ਸੁਣੋ ਇਸ ਕੁੜੀ ਵੱਲੋਂ ਮਾਫੀ ਦੀ ਵੀਡੀਓ ਦੇ ਵਿੱਚ ਕੀ ਕਿਹਾ ਗਿਆ।
नमस्ते। अ, मैं अभी नाइनटीन जून को दिल्ली आई थी क्यों अवार्ड लेने। मुझे योगा और वेलनेस में कंट्रीब्यूशन के लिए दिया गया था। तो मैंने सोचा कि मैं माथा टेक आती हूँ गुरुद्वारा और अ, जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था। मुझे इतना बुरा लग रहा है कि आपको बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो, उनकी गलती हो तो माफ़ कर देना चाहिए। मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और ध्यान रखूँगी। मुझे रूल्स नहीं पता थे, मैं इमोशन में बह गई थी, पर मेरा इंटेंट गलत नहीं था। सत श्री अकाल।